ਜੀ, ਮੇਰਾ ਨਾਮ ਕਸ਼ਮੀਰ ਕੌਰ ਆ। ਮੈਂ ਪਿੰਡ ਜੱਲੋਕੇ ਦੇ ਰਹਿਣ ਵਾਲੀ ਹਾਂ, ਆਂਗਣਵਾੜੀ ਵਰਕਰ ਦੇ ਤੌਰ ਤੇ ਕੰਮ ਕਰਦੀ ਹਾਂ। ਹਾਂਜੀ, ਮੈਂ ਆਪਣੀ ਮਰਜ਼ੀ ਨਾਲ ਕੋਰਟ ਮੈਰਿਜ ਕਰਵਾਈ ਸੀਗੀ ਤੇ ਮੈਂ ਡਿਊਟੀ ਕਰਕੇ ਵਾਪਸ ਆ ਰਹੀ ਸੀਗੀ ਤੇ ਬੱਸ ਤੋਂ ਮੈਨੂੰ ਉਤਾਰ ਕੇ 12:20 ਤੇ ਬੱਸ ਤੋਂ ਉਤਾਰ ਕੇ ਮੇਰੇ ਨਾਲ ਕਾਫੀ ਕੁੱਟਮਾਰ ਕੀਤੀ ਗਈ।
ਹੂੰ ਹੂੰ ਹੂੰ
ਬੱਸ ਤੋਂ ਕਾਫੀ ਜਣੇ ਲੋਕ ਸੀਗੇ, ਉਹਨਾਂ ਮੇਰਾ ਬਚਾਅ ਕਰਨ ਲਈ ਵਾਰ-ਵਾਰ ਵਾਰ-ਵਾਰ ਕਹੀ ਗਏ ਕਿ ਨਾ ਮਾਰੋ, ਨਾ ਮਾਰੋ, ਪਰ ਉਹਨਾਂ ਦੇ ਕਹਿਣ ਤੇ ਰੁਕੇ ਹੀ ਨਹੀਂ।
ਹੂੰ ਹੂੰ। ਕੌਣ ਕੁੱਟਮਾਰ ਕਰ ਰਿਹਾ ਸੀ ਤੁਹਾਡੇ ਨਾਲ?
ਹਾਂਜੀ, ਮੇਰੇ ਫਾਦਰ ਤੇ ਮੇਰੇ ਦੋ ਭਰਾ ਜੀ ਤੇ।
ਕਿੱਥੇ ਰਹਿੰਦੇ ਨੇ?
ਹਾਂਜੀ, ਉਹ ਪਿੰਡ ਜੱਲੋਕੇ ਦੇ ਰਹਿਣ ਵਾਲੇ ਆ।
ਤੇ ਤੁਸੀਂ ਉੱਥੇ ਕੀ ਕਰਦੇ ਸੀ?
ਹਾਂਜੀ, ਮੈਂ ਉੱਥੇ ਜੋਬ ਕਰਨ ਡਿਊਟੀ ਤੇ ਗਈ ਸੀ ਆਪਣੀ।
ਤੇ ਰਸਤੇ 'ਚ ਕੁੱਟਮਾਰ ਕਰਨੀ?
ਹਾਂਜੀ, ਰਸਤੇ ਵਿੱਚ ਆ ਕੇ ਕੁੱਟਮਾਰ ਕੀਤੀ ਹੈ ਮੇਰੀ।
ਕਿੰਨੀ ਕੁ ਕੁੱਟਮਾਰ ਕੀਤੀ ਹੈ?
ਹਾਂਜੀ, ਬਹੁਤ ਹੀ ਕੁੱਟਮਾਰ ਕੀਤੀ ਮੇਰੀ, ਜਾਨੋਂ ਮਾਰਨ ਤੱਕ ਉਹਨਾਂ ਕੋਸ਼ਿਸ਼ ਕੀਤੀ। ਜਿਹੜੇ ਰਸਤੇ ਤੇ ਆਉਣ ਜਾਣ ਵਾਲੇ ਲੋਕਾਂ ਨੇ ਮੇਰੀ ਹੈਲਪ ਕਰਕੇ ਤੇ ਮੈਨੂੰ ਬਚਾਇਆ ਉਹਨਾਂ ਤੋਂ, ਤੇ ਜੇ ਨਾ ਉਹ ਬਚਾਉਂਦੇ ਤਾਂ ਸ਼ਾਇਦ ਮੈਨੂੰ ਜਾਨੋਂ ਹੀ ਮਾਰ ਦਿੰਦੇ। ਉਹਨਾਂ ਤੋਂ ਬਚਾ ਕੇ ਮੈਨੂੰ ਕਿਸੇ ਦੇ ਘਰੇ ਉੱਥੇ ਬੰਦ ਕੀਤੀ ਰੱਖਾ।
ਹੂੰ ਹੂੰ।
ਤੇ ਉੱਥੋਂ ਘਰੋਂ ਵੀ ਪਹੁੰਚ ਗਏ ਸੀ। ਮੈਨੂੰ ਉਹਨਾਂ ਕਾਫੀ ਧਮਕੀਆਂ ਦਿੰਦੇ ਸੀ ਕਿ ਤੈਨੂੰ ਮਾਰ ਦੇਣਾ, ਆਪਣੇ ਘਰ ਵਾਲੇ ਨੂੰ ਬੁਲਾ, ਉਹ ਤੈਨੂੰ ਇੱਥੋਂ ਆ ਕੇ ਲੈ ਕੇ ਜਾਵੇ, ਜੇ ਨਾ ਲੈ ਕੇ ਗਿਆ ਤੈਨੂੰ ਇੱਥੇ ਵੱਢ ਦਿਆਂਗੇ, ਮਾਰ ਦਿਆਂਗੇ। ਪਹਿਲਾਂ ਵੀ ਮੇਰੇ ਨਾਲ ਉਹਨਾਂ ਕਾਫੀ ਕੁੱਟਮਾਰ ਕੀਤੀ ਆ, ਹੁਣ ਇਹ ਦੁਬਾਰਾ ਫਿਰ ਤੋਂ ਕੀਤੀ ਗਈ ਆ। ਤੇ ਜੇਕਰ ਮੈਂ ਮੇਰਾ ਮੋਬਾਇਲ ਵਗੈਰਾ ਸਾਰਾ ਮੇਰੇ ਪ੍ਰੂਫ ਵੀ ਖੋਹ ਲਿਆ ਸੀ। ਮੇਰੇ ਹਸਬੈਂਡ ਨੇ ਮੈਨੂੰ ਐਕਸਟਰਾ ਫੋਨ ਦਿੱਤਾ ਵਾ ਸੀ, ਜਿਹਦੇ ਕਰਕੇ ਮੈਂ ਬਚਾਅ ਹੋ ਗਿਆ ਮੇਰਾ। ਮੈਂ ਉਹਨਾਂ ਨੂੰ ਫੋਨ ਕੀਤਾ ਸੀ ਤੇ ਮੇਰੀ ਹੈਲਪ ਕਰਨ ਲਈ ਥਾਣੇ ਵਾਲੇ ਜਿਵੇਂ ਵੀ ਸਟਾਫ ਪਹੁੰਚਿਆ ਤੇ ਮੈਂ ਅੱਜ ਇੱਥੋਂ ਤੱਕ ਮਤਲਬ ਪਹੁੰਚ ਆਈ ਹਾਂ।
ਹੁਣ ਦਾਖਲ ਕਰਾਇਆ ਗਿਆ ਤੁਹਾਨੂੰ?
ਹਾਂਜੀ, ਮੈਨੂੰ ਦਾਖਲ ਕਰਵਾਇਆ ਗਿਆ ਮੈਨੂੰ।
ਇਹ ਕੀ ਪ੍ਰੂਫ ਹੈਗੇ ਜਿਹੜੇ ਕੋਰਟ ਮੈਰਿਜ ਕਰਵਾਈ?
ਹਾਂਜੀ, ਮੇਰੇ ਕੋਲ।
ਕਿੱਥੋਂ ਕਰਵਾਈ?
ਹਾਂਜੀ, ਅਸੀਂ ਚੰਡੀਗੜ੍ਹ ਹਾਈ ਕੋਰਟ ਤੋਂ ਕਰਵਾਈ ਸੀਗੀ ਤੇ ਉਹਨਾਂ ਨੂੰ ਵਾਰ-ਵਾਰ ਪੁਲਿਸ ਥਾਣੇ ਵਾਲਿਆਂ ਨੇ ਵੀ ਕਿਹਾ ਸੀਗਾ ਤੁਸੀਂ ਇੱਥੇ ਆ ਕੇ ਦਿਓ, ਪਰ
ਪਹਿਲਾਂ ਕੀ ਕੋਈ ਧਮਕੀਆਂ ਦਿੰਦੇ ਸੀ ਤੁਹਾਨੂੰ ਕੋਲ?
ਹਾਂਜੀ, ਧਮਕੀਆਂ ਦਿੰਦੇ ਸੀ ਕਿ ਤੁਸੀਂ ਇੱਥੇ ਆਓ, ਤੁਹਾਨੂੰ ਅਸੀਂ ਵੱਢ ਦਿਆਂਗੇ, ਮਾਰ ਦਿਆਂਗੇ, ਤੁਸੀਂ ਇੱਥੇ ਆ ਕੇ ਵੜੋ।
ਹੂੰ ਹੂੰ।
ਮੈਸੇਜ ਕਰਦੇ ਸੀ, ਫੋਨ ਕਰਦੇ ਸੀ, ਪਰ ਅਸੀਂ ਇਸ ਸਬੰਧ ਵਿੱਚ ਅਸੀਂ ਉਹਨਾਂ ਨੂੰ ਥਾਣੇ ਦਰਖਾਸਤਾਂ ਵੀ ਲਾਈਆਂ ਸੀ, ਪਰ ਉਹ ਇੱਥੇ ਥਾਣੇ ਤੱਕ ਨਹੀਂ ਆਉਂਦੇ ਸੀ। ਨੋਟਿਸ ਵੀ ਇੱਕ ਗਿਆ ਸੀ, ਉਹਨਾਂ ਨੋਟਿਸ ਪਾੜ ਕੇ ਤੇ ਸਿੱਟ ਦਿੱਤਾ ਸੀਗਾ।
ਤੇ ਹੁਣ ਕੀ ਮੰਗ ਹੈ ਤੁਹਾਡੀ ਕਾਰਵਾਈ?
ਸਾਡੀ ਇਹੀ ਮੰਗ ਹੈ ਕਿ ਮੈਂ ਆਪਣਾ ਡਿਊਟੀ ਕਰਨਾ ਚਾਹੁੰਦੀ ਹਾਂ ਤੇ ਮੈਨੂੰ ਇੱਕ ਤਾਂ ਹੈਲਪ ਲਈ ਸਟਾਫ ਦੀ ਜ਼ਰੂਰਤ ਹੈ, ਮੇਰੀ ਹੈਲਪ ਕੀਤੀ ਜਾਵੇ ਤੇ ਦੂਸਰਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਮੈਂ ਆਪਣੀ ਡਿਊਟੀ ਅੱਗੇ ਤੋਂ ਵਧੀਆ ਤਰੀਕੇ ਨਾਲ ਕਰ ਸਕਾਂ ਤੇ ਅਸੀਂ ਸੇਫ ਰਹਿ ਸਕੀਏ ਤੇ ਮੇਰੇ ਹਸਬੈਂਡ ਨੂੰ।
ਇਹ ਆਪਣੀ ਮਰਜ਼ੀ ਨਾਲ ਜਿਹੜੀ ਇਹ ਵਿਆਹ ਕਰਾਉਣ ਦਾ ਤੁਹਾਨੂੰ ਜਿਹੜੀ ਕੁੱਟਮਾਰ ਕੀਤੀ ਗਈ ਹੈ?
ਹਾਂਜੀ, ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਸੀ ਤੇ ਜਿਹੜੇ ਇਹਨਾਂ ਦੇ ਖਿਲਾਫ ਸੀ, ਕਹਿੰਦੇ ਅਸੀਂ ਨਹੀਂ।
ਉਹ ਖਿਲਾਫ ਚੱਲਦੇ ਸੀ ਪਰਿਵਾਰ?
ਹਾਂਜੀ, ਖਿਲਾਫ ਚੱਲਦੇ ਸੀਗੇ।
ਹੁਣ ਮੰਗ ਹੈ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਮੰਗ ਹੈ ਮੇਰੀ ਕਾਨੂੰਨ ਕਾਰਵਾਈ ਹੋਣੀ ਚਾਹੀਦੀ ਤੇ ਜੋ ਵੀ ਮੇਰਾ ਸਮਾਨ ਪ੍ਰੂਫ ਵਗੈਰਾ ਸਾਰੇ ਮੈਨੂੰ ਵਾਪਸ ਦਿੱਤੇ ਜਾਣ। ਮੇਰਾ ਮੋਬਾਇਲ ਸਾਰਾ ਕੁਛ ਸਾਰਾ ਉਹਨਾਂ ਖੋਹ ਲਿਆ ਸੀ, ਉਹ ਵਾਪਸ ਦਿੱਤਾ ਜਾਵੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਇਹ ਤਾਂ ਇੱਕ ਲੜਕੀ ਹੈ ਜੀ ਕਸ਼ਮੀਰ ਕੌਰ।
ਹਾਂਜੀ।
ਇਹ ਪੱਲੀਆਂ ਖੁਰਦ ਉੱਥੇ ਮੁੰਡੇ ਦੇ ਨਾਲ ਇਹਨੇ ਲਵ ਮੈਰਿਜ ਕਰਵਾਈ ਹੈ, ਰਾਓ ਨਵਾਂ ਸ਼ਹਿਰ ਡਿਸਟ੍ਰਿਕਟ ਦੇ ਵਿੱਚ ਹੈ।
ਹੂੰ
ਤੇ ਇਹਦਾ ਆਪਣੇ ਪਿੰਡ ਹੀ ਇਹ ਆਂਗਣਵਾੜੀ ਵਰਕਰ ਸੀਗੀ।
ਹੂੰ ਹੂੰ ਹੂੰ
ਜਦੋਂ ਇੱਥੇ ਡਿਊਟੀ ਤੇ ਰੋਜ਼ਾਨਾ ਦੀ ਤਰ੍ਹਾਂ ਹੀ ਆਉਂਦੀ ਸੀਗੀ, ਇਹ ਕੱਲ੍ਹ ਕਿਤੇ 2 ਤਰੀਕ ਨੂੰ ਕਿਤੇ ਨਾ ਇਹਨਾਂ ਦਾ ਪਰਿਵਾਰਕ, ਇਹਦੇ ਪਿਓ ਬਗੀਚਾ ਸਿੰਘ, ਭਰਾ ਜਿਹੜਾ ਸੀਗਾ ਇਹਦਾ ਬਲਜਿੰਦਰ ਸਿੰਘ, ਤੇ ਦੋ ਭਰਾ ਆ, ਇੱਕ ਮਾਤਾ ਆ ਇਹਦੀ ਮਾਂ ਨਾਲ ਹੈ, ਤੇ ਇਹਨਾਂ ਨੇ ਰਲ ਕੇ ਇਹਦੇ ਨਾਲ ਕੁੱਟਮਾਰ ਕੀਤੀ ਹੈ।
ਹੂੰ ਹੂੰ।
ਵਜ੍ਹਾ ਰੰਜਿਸ਼ ਸੀਗੀ ਵੀ ਤੂੰ ਆਪਦੀ ਮਰਜ਼ੀ ਨਾਲ ਵਿਆਹ ਕਰਵਾਇਆ।
ਕੋਰਟ ਮੈਰਿਜ ਉਹਨੇ ਕਰਾਈ ਸੀਗੀ ਜੀ?
ਹਾਂ, ਕੋਰਟ ਮੈਰਿਜ ਕਰਵਾਈ ਹੈ ਕਰੀਬ 3 ਮਹੀਨੇ ਪਹਿਲਾਂ।
ਹਾਂਜੀ, ਉਹਨੂੰ ਚੰਗਾ ਨਹੀਂ ਸਮਝਦੇ ਕੀ?
ਹਾਂ, ਉਹੀ ਹੈ ਵੀ ਉਹ ਪਰਿਵਾਰਕ ਹੈ ਵੀ ਪਿੰਡ ਦੇ ਵਿੱਚ ਇਹ ਉਹ ਆਂਗਣਵਾੜੀ ਵਰਕਰ ਹੈ, ਨੌਕਰੀ ਕਰਦੀ ਹੈ, ਤੇ ਵੀ ਸਾਡੀ ਮਰਜ਼ੀ ਦੇ ਤੋਂ ਬਗੈਰ ਇਹਨੇ ਵਿਆਹ ਕਰਵਾਇਆ।
ਹੂੰ ਹੂੰ। ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂ, ਅਗਲੀ ਕਾਰਵਾਈ ਇਹਦੇ ਤੇ ਕੁੱਟਮਾਰੀ ਕੀਤੀ ਹੈ, ਕੋਈ ਐਕਸਟਰਾ ਕੋਈ ਇਹਨਾਂ ਨੇ ਕੋਈ ਉਹ ਨਹੀਂ ਹੈ, ਹੱਥਾਂ ਨਾਲ ਹੀ ਕੁੱਟਮਾਰ ਕੀਤੀ ਹੈ।
ਹਾਂ,
ਉਹ 323 34 ਦਾ ਪਰਚਾ ਦਰਜ, ਜੋ ਵੀ ਇਹਦੀ ਕਾਰਵਾਈ ਕਰਕੇ ਬਣਦੀ ਕਾਰਵਾਈ ਕਰ।
ਬੰਦੀ।